ਇਹ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ ਜੀ, ਇਹਨੇ ਮੇਰੇ ਪੈਸੇ ਖਾਦੇ ਆ ਬਾਈ। ਦੇਖ ਆ, ਦੇਖ ਲੈ, ਮੇਰਾ ਸ਼ਰਮ ਧੱਕਾ ਕਰਦਾ ਬੰਦਾ ਬਾਈ।
ਵੀਡੀਓ ਨਾ ਬਣਾ। ਗੱਲ ਸੁਣਾ ਲੱਖੇ, ਉਹੀ ਗੱਲ ਫਿਰ।
ਉਹ ਯਾਰ ਪੈਸੇ ਤਾਂ ਦੇ ਫਿਰ ਹੁਣ, ਮੇਰੇ ਕੋਲ ਕਿੱਥੇ ਪੈਸੇ?
ਉਹ ਕੋਈ ਨਹੀਂ ਫਿਰ ਦੇ ਐ ਨਾ ਲਿਚੜ ਜਿਹਾ ਕਰੇ ਲਿਜਾ ਤਾਂ ਮੈਂ ਹੋਰ ਵੀ ਨਹੀਂ ਸਕਦਾ ਸੀ, ਮੈਂ ਚੱਲ ਇਹਨੂੰ ਬਣ ਜੂਗੀ ਦਿਹਾੜੀ ਯਾਰ।
ਉਹ ਲੱਚੇ ਲੁੱਚੇ ਦਾ ਕੀ ਗੱਲ ਆ ਫਿਰ ਇਹਦੇ ਚ ਹੁਣ?
ਉਹ ਭੈਣ ਚੋਦ ਦਾ ਬਲੇਡ ਮਰਵਾ ਦੇਣਾ ਸੀ ਓਏ।
ਮੈਂ ਯਾਰ ਬਲੇਡ ਕਾਏ ਵਾਲੀ ਕੀ ਗੱਲ ਆ ਰਾਜੂ ਯਾਰ?
ਉਹ ਨਾ ਕਰ, ਚੋੜ ਨਾ ਕਰ, ਹੁਣ ਤੈਨੂੰ ਆਪਾਂ ਲੈ ਕੇ ਆਵਾਂਗੇ ਪੈਸੇ ਭੈਣ ਚ ਕੋਈ ਉਹਦੀ ਉਹੀ ਗੱਲ ਹੋਰ।
ਹੁਣ ਤੇਲ ਖਾ ਕੇ ਨਾ ਜਾਊ ਇਹ ਇੱਥੋਂ। ਕਾਲੇ ਨੇ ਘੱਟੋ ਘੱਟ ਆਪਾਂ ਨੂੰ ਵੀਹ ਤੇ ਵੀ ਚਾਲੀ ਦਾ ਉਹ ਹੋ ਗਿਆ ਤੇ ਵੀਹ ਤੇ ਵੀ ਸੱਠ ਇੱਧਰ ਹੋ ਗਿਆ ਹੈ।
ਕਿੰਨੇ ਬਣਾ ਬਾਈ?
ਦੱਸ
ਬੋਲ, ਪੰਜ ਸੌ ਦਾ ਪਵਾ ਲੱਗਣਾ।
ਬਾਈ। ਪੰਜ ਲੀਟਰ ਡੀਜ਼ਲ ਦਾ ਪਾ ਦੇ, ਛੇ ਲੀਟਰ ਪਾ ਦੇ, ਛੇ ਲੀਟਰ।
ਪੰਜ ਲੀਟਰ।
ਜਦੋਂ ਨਾ ਏਸੀ ਨਾ ਛੱਡੀ ਤੈਨੂੰ ਬਾਹਲਾ ਕੰਮ ਤੇ ਮੈਂ ਇੱਥੇ ਕਦੇ ਬੋਲ ਮਾਰੀ ਜਾਵਾਂ, ਤੂੰ ਉਹ ਕਰੀ ਸ਼ੀਸ਼ਾ ਡਾਊਨ ਕਰ ਲਈ।
ਚੰਗਾ, ਕੀ ਕਰਾਂ? ਨਾਲੇ ਬਾਈ ਤੂੰ ਬ੍ਰੇਕ ਨਾ ਨੱਪੀ ਗੱਡੀ, ਬ੍ਰੇਕ ਨਾ ਪਤਾ ਬਾਰੀ ਬਾਰੀ। ਰਾਜੂ ਉਹੀ ਗੱਲ ਯਾਰ, ਜੇ ਬ੍ਰੇਕ ਨਾ ਟੋਚਨ ਟੁੱਟ ਜੂ, ਮੇਰੇ ਕੋਲ ਹੈ ਨਹੀਂ ਟੋਚਨ ਹੋਰ।
ਤੇ ਫਿਰ ਤੂੰ ਚੱਕ ਲੈਂਦਾ ਯਾਰ।
ਐ ਬੈਲਟ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਭਰਾ ਠੀਕ ਹੋਣਗੇ। ਅੱਜ ਇੱਕ ਇਹੋ ਜਿਹੇ ਭਰਾ ਦਾ ਤੁਹਾਨੂੰ ਬਲੌਗ ਦਿਖਾਉਂਗਾ ਜਿਹੜਾ ਕਿ ਬਹੁਤ ਜ਼ਿਆਦਾ ਫਨੀ ਹੈ। ਹੁਣੇ ਹੁਣੇ ਮੇਰੇ ਕੋਲੇ ਉਹਦੀ ਕਾਲ ਆਈ ਸੀ, ਮਕੈਨਿਕ ਆ ਉਹ ਵੀ, ਤੇ ਉਹ ਕਹਿੰਦਾ ਵੀ ਆਪਾਂ ਇੱਕ ਗੱਡੀ ਛੱਡ ਕੇ ਆਉਣੀ ਆ ਟੋਚਨ ਪਾ ਕੇ ਕੋਟ ਸ਼ਮੀਰ ਤੋਂ ਕਾਲਿਆਂ ਵਾਲੀ। ਤੇ ਬਹੁਤ ਮਤਲਬ ਫਨੀ ਬੰਦਾ ਹੈ, ਉਹਦਾ ਬਲੌਗ ਪੂਰਾ ਚੈੱਕ ਕਰਵਾਉਂਗਾ ਕਿੰਨਾ ਉਹ ਮਤਲਬ ਇੰਜੋਏ ਕਰਾਉਂਦਾ ਹੈ ਮੇਰੀ ਲਾਈਫ ਨੂੰ। ਜਦੋਂ ਵੀ ਕਈ ਵਾਰ ਮੇਰਾ ਮੂਡ ਆਫ ਹੁੰਦਾ ਹੈ, ਮੈਂ ਉਹਦੇ ਕੋਲ ਜਾਂਦਾ ਤਾਂ ਬਹੁਤ ਜ਼ਿਆਦਾ ਹਾਸੇ ਕਢਾਉਂਦਾ ਉਹ। ਤੇ ਸਾਰੇ ਭਰਾਵਾਂ ਨੂੰ ਅੱਜ ਮੈਂ ਉਹਦਾ ਬਲੌਗ ਦਿਖਾਉਣਾ ਹੈ ਜੀ, ਦੇਖਿਓ ਕੀ ਕੀ ਕਰਦਾ ਉਹ, ਤੇ ਬਹੁਤ ਹੀ ਘੈਂਟ ਫਨੀ ਬੰਦਾ ਹੈ, ਮਿਸਤਰੀ ਹੈ ਗੱਡੀਆਂ ਦਾ। ਤਾਂ ਆਓ ਅੱਜ ਉਹਦਾ ਤੁਹਾਨੂੰ ਪੂਰਾ ਬਲੌਗ ਚੈੱਕ ਕਰਵਾਉਣੇ ਆ। ਕਿਵੇਂ ਹੈ ਇਹ? ਕਿੱਥੇ ਖੜਾ ਰਹਿੰਦੇ ਇੱਥੇ? ਇੱਥੇ ਖੜਾ ਰਹਿੰਦੇ। ਐਂ ਕਰ, ਅੰਦਰ ਲਾ ਕੇ ਲੋਕ ਲਾ ਦੇ। ਨੂੰ ਕੀ ਆ ਯਾਰ, ਉਹੀ ਗੱਲ ਮੈਂ ਜੋ ਫਿਰ ਬਾਰੀ ਬਾਰੀ ਘਰੇ ਖੜਾਉਣ ਦੱਸ।
ਆਪਾਂ ਮੋਢਾ ਰੱਖਣਾ ਖੂ ਜਾਂਦਾ ਰੱਖ ਲਾਂਗੇ।
ਬੈਲਟਾਂ ਜਾਂਦੀ ਰੱਖਾਂਗੇ ਹੁਣ।
ਇਹ ਖਾਣਾ ਚਿਕਨ ਚੁਕਨ
ਚਿਕਨ ਚੁਕਣ ਸ਼ਾਮ ਨੂੰ ਦੇਖਦੇ ਆਂ ਕੀ ਬਣਦਾ।
ਸ਼ਾਮ ਨੂੰ ਕੋਈ ਯਾਰ ਰੱਖਦਾ ਨੂੰ
ਹੁਣ ਤੜਕੇ ਤੜਕੇ ਚਿਕਨ। ਗੱਡੀ ਚੱਕਣੀ ਆਪਾਂ।
ਗੋੜ ਵੀ ਨਹੀਂ ਜਾਣਾ ਪੈਲਸ ਆਇਆ ਆਈ ਓਏ ਨਾ ਓਏ, ਹੌਲੀ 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 ਭੈਣ ਚੋਦਾ ਗਾਣ ਕਰਦੇ ਖੜੇ ਤੇਰੀ ਭੈਣ ਚੋਦਾ।
ਰਮਣ ਪੈਲਸ ਖੜੀ ਆ।
ਅੰਬ ਚ ਬਲਾ ਵਧੀਆ ਦਿਹਾੜੀ ਬਣਨੀ ਮੋੜ ਤੋਂ ਦੋਨਾਂ ਨੂੰ।
ਦਿਹਾੜੀ ਕੇ ਵੱਧ ਗਣੇ ਸੀ ਪੈਸੇ ਯਾਰ।
ਉਹ ਕੌਣ ਨੂੰ ਭੈਣ ਚੋਦ ਤੇ ਜੋ ਅਜੇ ਉਹਨੂੰ ਵੀ ਦੇਣਾ ਐ ਉੱਤੇ ਖਿੱਚ ਕੇ ਲਿਆਈ, ਉਹਨੂੰ ਵੀ ਦੇਣਾ ਭੈਣ ਜੋ ਹੈ।
ਹੈਂ? ਨਹੀਂ, ਚੱਕਰ ਕੀ ਹੈ ਗੱਡੀ ਨੂੰ? ਨਹੀਂ, ਚੱਕ ਚੱਕਰ ਕੀ ਹੈ ਗੱਡੀ ਨੂੰ?
ਕਾਹਨੂੰ ਹੈਡ ਦੀ ਗੇਮ ਕੌਣ ਟੁੱਟੀ ਆ ਯਾਰ, ਪਹਿਲਾਂ ਕਹਿ ਦਿੰਦਾ ਤੂੰ।
ਤੇ ਕੇਮ ਆਪਾਂ ਪਾ ਦਿੰਨੇ ਆ, ਆਪਾਂ ਨੂੰ ਕੀ ਚੱਕਰ ਹੈ? ਤੇ ਹੁਣ ਪਾ ਦਿੰਨੇ, ਹੁਣ ਕੀ ਹੋਇਆ ਆਪਾਂ ਨੂੰ?
ਉਹ ਯਾਰ ਤੂੰ ਟਾਈਮ ਬੜਾ ਲਾ ਦੇਂਗਾ,
ਉਹ ਮੈਂ ਤਾਂ ਉਹੀ ਕਰ ਦੂੰ ਕੰਮ, ਛੋਟ ਗੱਡੀ ਦਾ ਕੰਮ ਥੋੜੀ ਔਖਾ ਕੋਈ। ਰਾਜੂ ਤੂੰ ਦੁਕਾਨ ਤੇ ਲਾ ਆਪਣੀ ਤੇ ਆਪਾਂ ਦੋ ਘੰਟੇ ਚ ਕਰ ਦਾਂਗੇ ਉਹਨੂੰ ਯਾਰ।
ਟਾਈਮ ਲਾਏਗਾ ਯਾਰ।
ਜੇ ਗੇਮ ਗੇਮ ਪਾਉਣੀ ਕੀ ਔਖੀ?
ਦੋ ਘੰਟੇ ਕਿੱਥੇ ਕਰਦੇ
ਉਹ ਯਾਰ ਗਾਹਕ ਨੂੰ ਕੀ ਆ ਯਾਰ, ਦੱਸ ਉਹੀ ਗੱਲ ਆ।
ਉਹ ਕਾਹਨੂੰ ਯਾਰ, ਵਹਿਮੀ ਬੰਦਾ, ਆਪਾਂ ਕੀ ਲੈਣਾਗਾ।
ਜੇ ਗੱਡੀ ਨਾ ਸਟਾਰਟ ਤਾਂ ਮੈਨੂੰ ਕਹਿ ਤੂੰ, ਕਹਿੰਦਾ ਆਪਾਂ ਵੀ ਟੌਪ ਦੇ ਮਿਸਤਰੀ ਆ, ਤੈਨੂੰ ਪਤਾ ਹੀ ਆ ਆਪਣਾ।
ਉਹ ਵੱਡੇ ਪਾਉਣੀ ਇਹ।
ਵੀਡੀਓ ਕਰਨਾਟਕਾ 'ਚ ਜਾਂਦੀ ਆ ਆਪਣੀ। ਇੰਨਾ ਕੁ ਕਾ ਚੱਕੀ ਜਾਂਦਾ
ਉਹ ਕੋਈ ਨਹੀਂ, ਆ ਜਾਣਗੇ ਗੱਡੀ 'ਚ।
ਆ ਬਾਈ। ਦੇਖ ਲੈ ਰਾਜੂ, ਟੂਲ ਚੱਕ ਕੇ ਲੈ ਜਾਂਦਾ ਕਈ ਵਾਰ, ਦੇਖ ਲੈ।
ਓ ਯਾਰ ਖੜ ਜਾ,
ਹਾਂ, ਚੈੱਕ ਕਰਾ ਸਾਰਾ।
ਚੈੱਕ ਕਰਾ ਤੈਨੂੰ ਡੀਸੀ ਨੂੰ। ਆ ਜਾ ਯਾਰ, ਦੋ ਮਾਰੂੰਗਾ ਬੁੰਡ ਤੇ।
ਓ ਯਾਰ ਅੱਜ ਬਾਬਾ ਚੈੱਕ ਕਰ ਲੈ ਯਾਰ ਟੂਲ।
ਹੋਰ ਕੀ, ਮੈਂ ਗੁੱਸਾ ਚੜਾਈ ਜਾਂਦਾ ਮੈਨੂੰ, ਮੈਂ ਗਰਮ ਵਾਲਾ, ਮੈਂ ਡੱਗ ਚ ਵਾੜ ਕੇ ਕੁੱਟਦਾ ਹੁਣ ਲੰਦਾ ਜਾ।
ਦਿਖਾ ਤਾਂ ਦੇ ਫਿਰ ਟੂਲ ਕੀ ਕੁਛ ਹੈ ਰਾਜੂ। ਇੱਧਰ ਰੱਖ ਲੈ, ਇੱਥੇ ਰੱਖ ਲੈ, ਇੱਥੇ ਰੱਖ ਲੈ।
ਭੈਣ ਚੋਦ ਵੀਡੀਓ ਬਣਾਈ ਜਾਂਦਾ।
ਉਹ ਵੀਡੀਓ ਨਹੀਂ ਬਣਾਉਂਦਾ ਮੈਂ ਤਾਂ ਆਪਦੀ ਵੀਡੀਓ ਬਣਾਉਣਾ, ਤੇਰੀ ਥੋੜੀ ਬਣਾਉਣਾਗਾ।
ਬੈਲਟ ਹੋਰ ਚੱਕ ਲੈ ਲੱਖੇ, ਰਾਹ 'ਚ ਤੈਨੂੰ ਵਿਖਾਵਾਂਗੇ।
ਰਾਜੇ ਬੈਲਟ ਦੇਖ ਲੈ ਫਿਰ ਉੱਥੇ ਪੰਗਾ ਬੈਲਟਾਂ।
ਕਿੱਥੇ ਯਾਰ ਆ?
ਮੈਂ ਪੰਜ ਸੌ ਰੁਪਏ ਕੱਢ ਤੇਲ ਪਾਵਾਂ ਫਟਾਫਟ।
ਮੈਂ ਕਿੱਥੋਂ ਕੱਢਾਂ?
ਤੇਲ ਤੂੰ ਹੀ ਪਵਾਏਂਗਾ, ਮੈਂ ਥੋੜੀ ਪਾਉਂ।
ਉਹ ਮੈਂ ਥੋੜੀ ਪਾਉ, ਮੈਂ ਕਿੱਥੋਂ ਕੱਢਾਂ ਯਾਰ, ਉਹੀ ਗੱਲ ਤੇਰੀ ਲੱਖਿਆ।
ਤੇ ਫਿਰ ਉਹਨੂੰ ਫੋਨ ਕਰ ਜੀ ਗੱਡੀ ਖਿੱਚ ਕੇ ਤੇਰੇ।
ਉਹ ਯਾਰ ਐ ਨਾ ਐ ਥੋੜੀ ਹੁੰਦਾ ਹੈਗਾ।
ਉਹ ਤੇਲ ਤਾਂ ਪਾਉਣਾ ਹੀ ਪਊ ਫਿਰ।
ਮੇਰਾ ਦੋ ਸੌ ਦਾ ਪਵਾਲਾ ਉੱਥੇ ਪਹੁੰਚ ਜੂ ਯਾਰ। ਹੌਲੀ ਚੱਲੀ ਭਰਾਵਾ, ਕਿਤੇ ਬੰਪਰ ਤੜਾ ਦੇ। ਉਹ ਨਵੀਂ ਗੱਡੀ ਅਗਲੇ ਦੀ ਚੌਦਾਂ ਮਾਡਲ।
ਤੂੰ ਜਮੀ ਜਵਾਕਾਂ ਵਾਲੀ ਗੱਲ ਕਰੀ ਨਾ ਰਾਜੂ ਯਾਰ,
ਹੋਰ ਗਿਆ ਇੱਥੇ ਆ ਜਹਾਨ।
ਕੰਮ ਬਹੁਤ ਉਹਦੇ ਕੋਲੇ।
ਆ ਹੈਗਾ ਕੰਮ ਚੋਰ ਆ, ਤੈਨੂੰ ਹੁਣ ਕਰਤੂਤ ਦੱਸਾਂ ਉਹਦੀ, ਤੂੰ ਗਾਂਹ ਗੱਲ ਕਰ ਦੇਂਗਾ। ਰਹਿਣ ਦੇ ਰਹਿਣ ਦੇ।
ਮੈਂ ਤਾਂ ਗੱਲ ਕੀ ਕਰਨੀ ਆ ਭਰਾਵਾ।
ਆਹ ਤੂੰ ਉਹਨੂੰ ਵਧੀਆ ਕੀਤਾ ਦੇਤਾ ਓਏ, ਇਹ ਮੈਂ ਚਾਬੀ ਪਾ ਕੇ।
ਓਏ ਦੇਖੀ ਚਾਬੀ ਤਾਂ ਨਹੀਂ ਕੋਈ, ਇਹਦੀ ਚਾਬੀ ਨਹੀਂ ਪੰਗਾ ਮੇਰੀਆਂ ਕੋਈ।
ਕੋਈ ਨਹੀਂ ਕੋਈ ਨੀ।
ਇਹ ਲੈ ਤਾਂ ਕੋਈ ਨਹੀਂ, ਇਹਦਾ ਤਾਂ ਕੋਈ ਚੱਕਰ ਨਹੀਂ। ਦੇਖ ਤਾਂ ਚਾਬੀ ਤਾਂ ਨਹੀਂ ਹੈਗੀ ਇਹਦੇ 'ਚ।
ਇਹ ਪਾਇਆ ਕਿਵੇਂ ਪਾਹੇ ਨਹੀਂ ਭੈਣ ਦੀ
ਇਹਨੂੰ ਐਂ ਮੋਢੇ 'ਚ ਪਾ ਕੇ ਦੇਖ, ਬੜਾ ਘੈਂਟ ਲੱਗਦਾ।
ਹੈ।
ਉਹ ਐਂ ਕਾਹਨੂੰ ਉੱਤੋਂ ਨਹੀਂ ਪਾ ਗਲ ਵੇਚਦੀ।
ਗਾਲੀ ਵਾਲਾ ਵੱਡਾ ਮੇਰਾ
ਹਾਂ ਹਾਂ ਹਾਂ, ਐਂ ਪੈ ਜਾ। ਇੱਕ ਮੋਢਾ ਵੀ ਲੰਘਿਆ ਕਰੂੰ, ਗਲ ਵਿੱਚ ਵੀ ਪੈ ਜਾ ਕਰੂ। ਇਹ
ਆ। ਲੰਮੀ ਨਹੀਂ ਆਉਂਦੀ ਬੈਲਟ
ਬੈਲਟ ਦੇ ਨੇ ਮਰਜ਼ੀ ਲੰਮੀ ਕਰ ਲੈ, ਖੋਲ ਕੇ ਬੰਨ ਲਾ।
ਕਿੱਥੇ?
ਇਹ ਲੱਕ ਤੇ ਹੀ ਬੰਨਿਆ ਜਾਂਦਾ ਇੱਥੇ, ਲੱਕ ਤੇ ਹੀ ਬੰਨਿਆ ਜਾਊ ਇਹ।
ਹੋਰ ਲੰਮੀ ਕਰ, ਲੰਮੀ ਕਰ ਲੈ।
ਲੰਮੀ ਬਾਅਦ ਚੋਂ ਕਰ ਲਾਂਗੇ, ਧਵਾ ਲਈ ਘਰੇ ਪਹਿਲਾਂ।
ਤੋ ਆ ਤਾਂ ਆਪ ਵੀ ਤੂੰ ਘਰੇ ਕੌਣ ਦਊਗਾ ਇਹਨੂੰ? ਚੱਲੀ ਚੱਲ ਚੱਲ ਤਾਂ ਬਈ ਪੇਟੀਐਮ ਕੈਸ਼ ਹੀ ਫੜਾਂਗੇ ਤੂੰ ਚੰਗਾ।
ਇਹ ਤਾਂ ਨਵਾਂ ਬੈਗ ਆ ਆਪਣਾ
ਤੇਰੇ ਤੂੰ ਨਾ ਬੋਲੀ, ਮੈਂ ਆਪੇ ਫੜ ਲੂੰਗਾ ਤੇਰੇ ਸਾਹਮਣੇ।
ਤੇ ਕੈਸ਼ ਹੀ ਫੜਾਂਗੇ ਹੁਣ ਭੈਣ। ਛੇ ਸੌ ਤੇਲ ਪਵਾ ਲਾ ਬਾਈ। ਮੈਨੂੰ ਤਾਂ ਛੇ ਸੌ ਰੁਪਏ ਤੇਲ ਦਾ ਅੱਡ ਤੇ ਹਜ਼ਾਰ ਰੁਪਏ ਅੱਡ ਦੇ ਦੇ ਬਸ ਮੇਰਾ, ਜਿਹੜੀ ਤੇਰੇ ਨਾਲ ਗੱਲ ਕਰਕੇ ਲਿਆਂਦੀ ਆ ਮੈਂ।
ਨਾ ਐ ਲੈ ਕੀ ਗੱਲ ਮੈਂ ਤੇਰੇ ਨਾਲ ਕਹਿੰਦਾ ਹਜ਼ਾਰ ਹਜ਼ਾਰ ਕਰ ਲਾਂਗੇ ਆਪਾਂ।
ਫਿਰ ਹੁਣ ਤੇਲ ਵੀ ਛੇ ਸੌ ਪਾਤਾ ਉਹਨੇ।
ਉਹ ਯਾਰ ਐ ਥੋੜੀ ਹੁੰਦਾ, ਤੂੰ ਪਹਿਲਾਂ ਗੱਲ ਕਰਦਾ ਮੇਰੇ ਨਾਲ ਯਾਰ, ਐ ਥੋੜੀ ਹੁੰਦਾ ਲੱਖਿਆ।
ਰਾਜੂ ਗੱਡੀ ਗੱਡੀ ਵੀ ਮੈਂ ਤੋੜੀ ਜਾਂਦਾ ਤੇਰੇ ਸਾਹਮਣੇ।
ਹੁਣ ਮੈਂ ਧੱਕੇ ਖਾਂਦਾ ਫਿਰਦਾ ਤੇਰੇ ਪਿੱਛੇ, ਤੂੰ ਰਹਿਣ ਦੇ ਫਿਰ।
ਰਾਜੂ ਇੱਕ ਮਿੰਟ, ਤੈਨੂੰ ਤੈਨੂੰ ਮੈਂ ਤੇਲ ਦਾ ਕਿਹਾ ਵੀ ਤੇਲ ਵੀ ਮੈਂ ਹੀ ਤੇਲ ਵੀ ਤਾਂ ਮੈਂ ਹੀ ਪਵਾਇਆ ਹੁਣ ਪੱਲਿਓਂ
ਉਹੀ ਗੱਲ ਫਿਰ ਹੁਣ ਪੱਚੀ ਸੌ ਹੋ ਗਿਆ ਤਾਂ ਹੁਣ ਤੈਨੂੰ ਠੀਕ ਹੈ ਗੱਲ। ਭੈਣ ਦੀ ਬੁੱਧੀ ਕੀ ਤੋਂ ਕਿਹਨੂੰ ਬੈਂਗਣ ਦੇਊਗਾ ਦੋ ਹਜ਼ਾਰ?
ਬਾਈ ਯਾਰ। ਤੂੰ ਵੀ ਤਾਂ ਲਏਂਗਾ ਹੀ ਪੈਸੇ ਉਹ ਤੋਂ ਅੱਡ, ਤੈਨੂੰ ਦੋ ਤਿੰਨ ਹਜ਼ਾਰ ਦੇਊ ਉਹ ਤੈਨੂੰ
ਹੁਣ ਗੱਡੀ 'ਚ ਤੇਰੀ ਜੇ ਤੇਲਾ ਤੂੰ ਨਾ ਉਹ ਕਰਦਾ ਵਾ ਇਹੀ ਬੰਦ ਕਰ ਦੇ ਇਹਨੂੰ, ਤੇਰੇ ਗਲ 'ਚ ਪਾ ਸੋਹਣਾ ਲੱਗੇਗਾ।
ਬਾਈ। ਗੱਡੀ ਤਾਂ ਮੇਰੀ ਚ ਕਿਉਂ ਤੇਲ ਕਿਉਂ ਮੇਰੇ ਨਾਲ ਚੌੜ ਨਾ ਕਰ, ਸੀਰੀਅਸ ਟਾਈਪ ਦਾ ਬੰਦਾ ਵਾ। ਥੱਲੇ ਉਹ ਸਿੱਟੇ ਨਾ ਬੈਗ ਪੈਰਾਂ 'ਚ, ਉਹ ਛਵੀ ਲੱਗੂ ਅੱਜ।
ਕੋਈ ਨਹੀਂ ਬੈਗ ਜੇ ਭੈਣ ਦੀ ਯਾਰ, ਕਿਹੜੀ ਗੱਲ ਹੈ।
ਜਿੱਥੇ ਮੈਂ ਜਗ੍ਹਾ ਨਹੀਂ ਲਈ ਸੀ ਰਾਜੂ, ਉਹਦੇ ਨਾਲ ਕੰਡਾ ਖੁੱਲੀ ਜਾਂਦਾ ਇੱਥੇ, ਕੰਡਾ ਖੁੱਲੀ ਜਾਂਦਾ ਉਹਦੇ ਨਾਲ।
ਹਾਂ ਹਾਂ, ਜਗ੍ਹਾ ਵੇਚਤੀ ਤੁਸੀਂ?
ਵੇਚਦੇ ਨਹੀਂ ਆਪਾਂ। ਲੋ ਬਾਈ, ਹੁਣ ਆਪਾਂ ਜਿਹੜਾ ਗੱਡੀ ਕੋਲੇ ਪਹੁੰਚ ਚੁੱਕੇ ਹਾਂ ਜੀ। ਇਹ ਵਾਲੀ ਗੱਡੀ ਨੂੰ ਆਪਾਂ ਟੋਚਨ ਪਾ ਕੇ ਕਾਲਿਆਂ ਛੱਡਣਾ। ਕੋਟ ਸ਼ਮੀਰ ਇਸ ਟਾਈਮ ਇਹ ਗੱਡੀ ਖੜੀ ਹੈ ਤੇ ਆਹ ਵਾਲੀ ਗੱਡੀ ਮਗਰ ਆਪਾਂ ਨੂੰ ਟੋਚਨ ਪਾ ਕੇ ਜਿਹੜੇ ਲੈ ਕੇ ਜਾਵਾਂਗੇ। ਰਾਜੂ ਸਿੰਘ ਉਹ ਜਿਹੜਾ ਚਾਬੀ ਫੜਨ ਗਿਆ ਗੱਡੀ ਦੀ, ਤੇ ਟੋਚਨ ਪਾ ਕੇ ਉਹਨੂੰ ਲੈ ਕੇ ਚੱਲਦੇ ਹਾਂ ਸਿੱਧਾ ਫਿਰ ਆਪਾਂ ਕਾਲਿਆਂ ਦੀ। ਵਿਚਾਲੇ ਹੀ ਲੌਕ ਕਰਿਆ ਘਰੇ ਯਾਰ, ਤੂੰ ਮੋਟਰਸਾਈਕਲ ਵਿਚਾਲੇ ਹੀ ਲੌਕ ਕਰਿਆ ਘਰੇ, ਲੰਘਣਗੇ ਕਿਵੇਂ ਉਹ ਦੱਸ? ਫੋਨ ਆਈ ਜਾਂਦਾ ਹੈਂ। ਆ ਲੈ ਬੰਨ ਟੋਚਨ ਬੰਨ ਫਟਾਫਟ,
ਕੋਈ ਤਾਂ ਮੈਂ ਕਿੱਥੇ ਹੁੰਦਾ ਮੈਂ
ਥੱਲੇ ਚਮਟੇ ਪਾ ਲਾ।
ਲਓ ਮਿੱਤਰੋ, ਇਸ ਟਾਈਮ ਆਪਾਂ ਗੱਡੀ ਨੂੰ ਜਿਹੜਾ ਟੋਚਨ ਪਾ ਲਿਆ ਜੀ। ਮਗਰਲੀ ਸਾਈਡ ਆਪਣੇ ਗੱਡੀ ਤੁਸੀਂ ਦੇਖ ਸਕਦੇ ਹੋ। ਇਸ ਸਾਈਡ ਤੇ ਟੋਚਨ ਪਾਇਆ ਹੋਇਆ, ਮਗਰਲੀ ਸਾਈਡ ਆਪਣੇ ਰਾਜੂ ਆ ਰਿਹਾ। ਰਾਜੂ ਬੰਨਦੇ ਯਾਰ ਟੋਚਨ। ਨਾਲੇ ਬਾਈ ਤੂੰ ਬ੍ਰੇਕ ਨਾ ਨੱਪੀ ਗੱਡੀ, ਬ੍ਰੇਕ ਨਾ ਪਤਾ ਬਾਰੀ ਬਾਰੀ। ਰਾਜੂ ਉਹੀ ਗੱਲ ਯਾਰ, ਜੇ ਬ੍ਰੇਕ ਨਾ ਟੋਚਨ ਟੁੱਟ ਜੂ, ਮੇਰੇ ਕੋਲ ਹੈ ਨਹੀਂ ਟੋਚਨ ਹੋਰ।
ਤੇ ਫਿਰ ਤੂੰ ਚੱਕ ਲੈਂਦਾ ਯਾਰ, ਐਵੇਂ ਹੀ ਵੱਢ ਲੇਗਾ, ਇਹਦੀ ਵੱਢਾਂਗੇ।
ਇਹਦੀ ਬੈਲਟ ਵੱਢ ਲਾਂਗੇ ਫਿਰ। ਕਿਆ ਮੈਨੂੰ ਪੰਜ ਹਜ਼ਾਰ ਦਿੱਤਾ, ਬਸ ਸਹੀ ਹੈ, ਖਿੱਚੀ ਜਾਊਗੀ ਇਹ।
ਆ ਖਿੱਚੀ
ਬਾਈ ਮੈਂ ਕਿਹਾ ਰਾਜੂ ਜਾਂਦਾ ਇਹ 'ਚ ਬਹਿ ਜਾ, ਇਹਦੇ ਬਹਿ, ਬ੍ਰੇਕ ਨਾ ਮਾਰੀ। ਜੇ ਇਹ 'ਚ ਬਹਿਣਾਗਾ ਤਾਂ ਇਹਨੂੰ ਇੱਕ ਇੱਕਦਮ ਨਾ ਤੋਰੀ
ਇੱਕੇ ਦਾ ਆਪਣੀ ਤੋੜਦਾ ਹੁਣ ਹੈਂਡ ਬ੍ਰੇਕ ਨਾ ਖਿੱਚੀ, ਮੈਂ ਤੇਰੇ ਆ ਫੜਾ ਦੂੰ ਆ।
ਇਹਨੂੰ। ਉਹ ਹੈਂਡ ਬ੍ਰੇਕ।
ਏ ਚੌੜ ਨਾ ਕਰੀ।
ਲਓ ਜੀ, ਮੈਂ ਤਾਂ ਰਾਜੂ ਨੇ ਗੱਡੀਆਂ ਚੇਂਜ ਕਰ ਲਈਆਂ। ਰਾਜੂ ਕਹਿੰਦਾ ਮੈਂ ਉਹ ਗੱਡੀ ਚਲਾਊਂ, ਮੈਂ ਕਿਹਾ ਚੱਲ ਮੈਂ ਇਹ ਚਲਾ ਲੈਣਾ ਤੇ ਕੋਈ ਚੱਕਰ ਨਹੀਂ। ਤੇ ਹੁਣ ਰਾਜੂ ਸਿੰਘ ਜੀ ਉਹ ਗੱਡੀ 'ਚ ਕਰਦੇ ਡਰਾਈਵ ਤੇ ਮੈਂ ਬੈਠਾ ਮਗਰਲੀ ਗੱਡੀ 'ਚ। ਲਓ ਵੀ ਮਿੱਤਰੋ, ਰਾਜੂ ਮਿਸਤਰੀ ਨੇ ਗੱਡੀ ਕਹਿੰਦੇ ਲਿਆਂਦੀ ਆ ਗਰਾਜ ਦੇ ਉੱਤੇ ਤੇ ਇੱਥੇ ਡ੍ਰੌਪ ਕਰਕੇ ਹੁਣ ਟੋਚਨ ਕੱਢ ਕੇ ਤੇ ਆਪਾਂ ਚੱਲਾਂਗੇ ਵਾਪਸ। ਮੈਨੂੰ ਨਹੀਂ ਪਤਾ, ਮੇਰੇ ਪੈਸੇ ਦੇ ਜਿਹੜੇ ਸੌ ਰੁਪਏ ਤੇ ਨਹੀਂ ਬਣਦਾ। ਛੇ ਸੌ ਦਾ ਮੈਂ ਤੇਲ ਪਵਾ ਲਿਆ, ਪੰਦਰਾਂ ਸੌ ਮੈਨੂੰ ਦੇਤਾ, ਮੈਨੂੰ ਤਾਂ ਰੁਪਈਏ ਬਚੀ ਕੁਛ ਨਹੀਂ ਬਾਈ।
ਬਾਬਾ ਫਾੜ ਕੇ ਟਪਾ ਕੇ ਇਹ ਤਾਂ ਰੋਣ ਦੀ ਹਨਾ।
ਮੈਨੂੰ ਨਹੀਂ ਪਤਾ ਭਰਾਵਾ, ਤਰ ਤੁਰੂ ਬਣਾਇਆ ਤੂੰ ਮੇਰੇ ਪੈਸੇ ਜਿਹੜੇ ਬਣਦੇ ਮੈਨੂੰ ਪੈਸੇ ਦੇ ਰਾਜੂ। ਕਿਉਂ ਫਰੋਲਾ ਫਰੋਲੀ ਕਰੀ ਜਾਂਦਾ ਗੱਡੀ ਤੇ ਯਾਰ? ਮੈਨੂੰ ਕੁਛ ਨਹੀਂ ਕਹਿੰਦਾ ਕੋਈ।
ਕੇਲੇ ਖਵਾ ਦੇ ਹੋਰ। ਆ ਸੀ ਓਏ, ਆ ਸੀ, ਆ ਸੀ ਚਿਕਨ ਵਾਲਾ
ਰਾਜੂ ਮੈਨੂੰ ਪੈਸੇ ਦੇ ਬਾਈ ਬਣ ਕੇ। ਤੇ ਮੈਂ ਪੰਜਾਹ ਰੁਪਏ ਦੇ ਦੂੰ, ਬਾਕੀ ਤੂੰ ਖਾ ਲਾ ਫਿਰ। ਮੈਨੂੰ ਤਾਂ ਪੰਜਾਹ ਦਾ ਘੱਟ ਹੀ ਪੈਂਦਾ ਫਿਰ
ਹਨਾ। ਇਹ ਐਵੇਂ ਹੀ ਪੈਂਦਾ, ਉਹ ਮਰੀ ਜਾਣਾ ਤੂੰ ਸੌ ਦੂੰ ਸੌ ਮੈਂ ਪਾਉ ਪਤਾ ਰਹਿਣ ਦੇ ਖਾਂਦੇ ਮੈਂ ਸ਼ਬੀਰ ਤੋਂ ਪਾਣੀ ਪੀ ਲੂੰਗਾ ਫਿਰ ਠੰਡਾ
ਬਾਈ। ਮੈਂ ਪੰਜਾਹ ਰੁਪਏ ਦੇ ਦੇਣਾ, ਸੌ ਰੁਪਏ ਤੂੰ ਖਾ ਲੈ ਫਿਰ। ਰਾਜੂ ਗੱਲ ਗਲਤ ਆ, ਪੈਸੇ ਦੇ ਭਰਾ ਯਾਰ, ਨਹੀਂ ਮੈਂ ਥੱਲੇ ਲਾਊਂ ਭਰਾ ਮੈਂ ਰਸਤੇ 'ਚ।
ਲਾ ਦੇ। ਮੈਂ ਤਾਂ ਬੱਸ ਚੜੇ ਹੋਊਂਗਾ ਫੇਰ ਕੀ ਹੋ ਜੂ ਕਿ ਭੈਣ ਦੀ ਬੁੱਧੀ ਦਲੀਲ ਹੈ ਇਹ।
ਇੱਕ ਮਿੰਟ, ਤੂੰ ਮੇਰੇ ਨਾਲ ਕਿੰਨੇ ਪੈਸੇ ਗੱਲ ਕੀਤੀ ਸੀ ਦੱਸੀ?
ਹਜ਼ਾਰ ਹਜ਼ਾਰ ਦੀ ਕੀਤੀ ਹਾਂ, ਤੇ ਤੂੰ ਨਾ ਪਵਾਉਂਦਾ ਯਾਰ, ਮੈਂ ਉਹ ਤਾਂ ਤੇਰੀ ਗੱਲ ਤੇ ਮੈਨੂੰ ਹੋਰ ਉਹਦਾ ਮੱਚਾ ਨਹੀਂ ਦੇਣ, ਮੈਨੂੰ ਸਾਰਾ ਪਤਾ ਹੈ, ਵੀਹ ਦੀ ਐਵਰੇਜ ਹੈ।
ਹਜ਼ਾਰ ਹਜ਼ਾਰ ਦੀ ਗੱਲ ਕੀਤੀ ਸੀ, ਗੱਡੀ ਨੂੰ ਤੇਲ ਕਿੰਨਾ ਪਵਾ ਲਿਆ? ਤੇਰੇ ਗੱਡੀ ਕੀ ਦੋ ਸੌ ਦਾ ਕਿਉਂ ਨਹੀਂ ਮੱਚਿਆ? ਪੱਚੀ ਪੱਚੀ ਕਿਲੋਮੀਟਰ ਇਧਰੋਂ ਚੱਲ ਗਈ ਗੱਡੀ ਯਾਰ, ਪੱਚੀ ਪੱਚੀ ਸੌ ਕਿਲੋਮੀਟਰ ਗੱਡੀ ਚੱਲ ਗਈ ਮੇਰੀ ਯਾਰ। ਚੱਲ ਚੰਗਾ ਸੌ ਦੇ, ਦੋ ਸੌ ਬਣ, ਸੌ ਦੇ ਦੇ ਫਿਰ
ਸੋ ਫੇਰ ਉਹੀ ਗੱਲ ਹੈ, ਆਪਣੀ ਜਿਹੜੀ ਦਲੀਲ ਆ ਉਹ ਤੈਨੂੰ ਰੱਖਤੀ ਮੈਂ, ਸਿੱਧੀ ਗੱਲ ਹੈ, ਗੱਲ ਤੇ ਰਿਹਾ ਕਰੋ,
ਬਾਈ। ਦੇਖ ਹਮ ਧੱਕਾ ਕਰਦਾ ਬੰਦਾ ਬਾਈ।
ਵੀਡੀਓ ਨਾ ਬਣਾ
ਇਹ ਬੰਦੇ ਮੈਂ ਪੈਸੇ ਲੈਣੇ ਆ ਤੇ ਮੈਨੂੰ ਪੈਸੇ ਨਹੀਂ ਦੇਣ ਚਾਹੁੰਦਾ। ਮੇਰੇ ਨਾਲ ਨਾ ਗੱਲ ਕਰਕੇ ਨੇ ਪੈਸਿਆਂ ਦੀ ਵੀ ਤੈਨੂੰ ਮੈਂ ਇੰਨੇ ਪੈਸੇ ਦੇਵਾਂਗਾ ਹਜ਼ਾਰ ਰੁਪਿਆ ਤੇ ਸੌ ਰੁਪਿਆ ਵਿੱਚੋਂ ਆਪ ਖਾ ਗਿਆ ਵੀ। ਆਹ ਆਹ ਬੰਦਾ ਦੇਖ ਲਓ। ਦੱਸੋ ਕਿੰਨੇ ਪੈਸੇ ਖਾਦੇ ਮੇਰੇ, ਦੱਸ।
ਦਸ ਦੇਣਾ
Talwandi Sabo ਇਹ ਕਹਿੰਦਾ ਵੀ ਬੈਠੋ ਫਿਰ, ਖਾਏਗਾ ਗੱਡੀ ਵਿੱਚ ਮਰਵਾ ਤੇਰੀ।
ਇਹ ਕੱਟਾ ਲੈ ਚੱਲ ਭੈਣ ਦਾ ਯਾਰ,
ਆ ਗੱਟੇ ਗੁੱਟੇ ਕੌਣ ਸੀ ਤੇ ਤੂੰ ਮੋਲ ਲਵਾਇਆ ਮੈਨੂੰ ਪਤਾ।
ਐਵੇਂ ਲਵਾਇਆ ਕੰਨ ਤੇ ਮਾਰੂੰਗਾ। ਦੇਖੀ ਭੈਣ ਦਾ ਵੀਡੀਓ ਬਣਾਈ ਜਾਂਦੇ
ਉਹ ਵੀਡੀਓ ਨੂੰ ਉਹ ਵੀਰੇ ਆ ਬੰਦੇ ਹੁਣ ਐਂ ਕਰੇਗਾ ਮੇਰੇ ਨਾਲ ਕਿਉਂ ਰਾਜੂ ਯਾਰ? ਦੇਖੀ ਯਾਰ ਬਾਈ ਬਣ ਕੇ ਗੱਡੀ ਮਰਵਾ ਦੇਂਗਾ ਤੂੰ ਯਾਰ ਐਵੇਂ। ਰਾਜੂ ਮਾੜੀ ਗੱਲ ਪਿੱਛੇ ਗੱਲ ਬਾਅਦ ਸੌ ਲਾ ਲਾ ਫਿਰ। ਅੱਜ ਮੁੜ ਕੇ ਨਾ ਮੈਨੂੰ ਲੱਗੀ ਨਾਲੇ ਗੱਡੀ ਲੈ ਜਾਣ ਵਾਸਤੇ। ਹੁਣ ਪਾਰਟੀ ਦਾ ਕਰਦੇ ਹੈਂ
ਹੱਥ ਨੇ ਸ਼ਾਮ ਕੋ ਘਰੇ ਜਾਏਗਾ ਹੁਣ ਤੂੰ ਰੋਟੀ ਖਾਣ? ਮੈਂ ਨਾ ਖਾਣ ਦੇਣਾ ਤੇ ਮੈਂ ਨਹੀਂ ਖਾਣੀ।
ਰੋਟੀ ਤਾਂ ਰੋਟੀ ਤਾਂ ਸਵੇਰੇ ਖਾ ਲਈ ਸੀ। ਨਾ, ਤੂੰ ਨਹੀਂ ਖਾਣੀ ਨਾ।
ਤੁਹਾਡੇ ਘਰੇ ਖਾਵਾਂ ਨਹੀਂ, ਤੁਹਾਡੇ ਸਾਰੇ ਟੱਬਰ ਦੀ ਯਾਦ ਦੇਖਾ।
ਤੂੰ ਭਾਈ ਮੈਨੂੰ ਗੇਟ 'ਤੇ ਤੋਰ ਦਿੰਦਾ ਹੁੰਦਾ ਗਾ।
ਠੀਕ ਆ, ਗੇਟ 'ਚ ਤੂੰ ਖਾਂਦੇ ਨਹੀਂ ਆ ਦੇ ਦੇ।
ਤੂੰ ਓਏ ਤੂੰ ਬੈਕ ਤੋਂ ਕਰਾਉਣ ਰਾਜ, ਉਹੀ ਗੱਲ ਫਿਰ ਯਾਰ।
ਕੋਈ ਚੀਜ਼ ਆਉਂਦੀ ਹੁੰਦੀ ਕੀ।
ਲਓ ਵੀ ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਤਲਵੰਡੀ ਸਾਬੋ ਵਾਪਸ, ਤੇ ਇਹ ਸੀ ਸਾਡਾ ਅੱਜ ਸਵਿਫਟ ਗੱਡੀ ਦਾ ਬਲੌਗ। ਸਵਿਫਟ ਗੱਡੀ ਨੂੰ ਰਾਜੂ ਸਿੰਘ ਜੀ ਟੋਚਨ ਪਾ ਕੇ ਛੱਡ ਕੇ ਆਏ ਆ, ਤੇ ਉਮੀਦ ਹੈ ਸਾਰੇ ਭਰਾਵਾਂ ਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ। ਜੇ ਬਲੌਗ ਵਧੀਆ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਆਪਣਾ ਪੇਜ ਕਰ ਲਿਓ ਫੋਲੋ, GS MOTORS TALWANDI SABO। ਤਾਂ ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।